ਰਬ ਕਾਜ ਰਚਾਇਆ ਗੁਰਮੁਖ ਵਿਆਹ ਆਇਆ ਜਗਤ ਗੁਰੂ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਵਿਆਹ ਸਥਾਨ ਹੈ ਗੁਰਦੁਆਰਾ ਸ੍ਰੀ ਕੰਨ ਸਾਹਿਬ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਜਿੱਥੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ 1487 ਈਸਵੀ ਨੂੰ 1544 ਸੰਮਤ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਦ ਦੇ ਸਮੇਤ ਇਸ ਮਟਾਲੇ ਦੀ ਧਰਤੀ ਤੇ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਨੂੰ ਵਿਆਹਣ ਵਾਸਤੇ ਆਏ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੋਂ ਗ੍ਰਿਸ਼ਟ ਧਰਮ ਜਿਹੜਾ ਸੀ ਆਰੰਭ ਕੀਤਾ ਤੇ ਨਾਲ ਸਾਨੂੰ ਉਪਦੇਸ਼ ਦਿੱਤਾ ਕਿ ਜੰਗਲਾਂ ਦੇ ਵਿੱਚ ਜਾ ਕੇ ਧੋਣੀਆਂ ਤਾਂ ਕੇ ਪੁੱਠੇ ਲੜਕੇ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਆਪਣੇ ਘਰ ਗ੍ਰਿਸ਼ਟ ਦੇ ਵਿੱਚ ਰਹਿ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਿਆ ਜਾ ਸਕਦਾ ਹੈ ਉਹ ਉਪਦੇਸ਼ ਦੇਣਾ ਕੀਤਾ ਕਿ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਸੋ ਹਰ ਸਾਲ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪਰਮ ਜਿਹੜਾ ਵਾ ਭਾਦੋਂ ਸੁਦੀ 7ਵੀਂ ਨੂੰ ਸੰਗਤਾਂ ਬੜੇ ਪਿਆਰ ਉਤਸ਼ਾਹ ਸਤਿਕਾਰ ਦੇ ਨਾਲ ਮਨਾਉਂਦੀਆਂ ਨੇ ਜੋ ਇਸ ਸਾਲ 10 ਸਤੰਬਰ ਨੂੰ ਗੁਰਨਾਰਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਸਮਰਪ ਜਿਹੜਾ ਆ ਰਿਹਾ ਹੈ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਆਪ ਜੀ ਸੰਗਤਾਂ ਸੇ ਦਰਸ਼ਨ ਕਰ ਸਕਦੀਆਂ ਕਿ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਨਿਰੰਤਰ ਗੁਰਮਤ ਸਮਾਗਮ ਹੋ ਰਹੇ ਨੇ ਸਵੇਰ ਤੋਂ ਲੈ ਕੇ ਕਰਕੇ ਰਾਤ 10 ਵਜੇ ਤੱਕ ਗੁਰਮਤਿ ਸਮਾਗਮ ਚੱਲ ਰਹੇ ਨੇ ਜਿਸ ਦੇ ਵਿੱਚ ਵਿੰਦ ਸੰਗਤਾਂ ਆ ਕਰਕੇ ਨਤਮਸਤਕ ਹੁੰਦੀਆਂ ਹਨ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੇ ਵਾਸਤੇ ਗੁਰੂ ਕੇ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਤੇ ਸੰਗਤਾਂ ਦੇ ਅੰਦਰ ਬੜਾ ਭਾਰੀ ਉਤਸ਼ਾਹ ਹੈ ਤੇ 8 ਤਰੀਕ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਸਿੱਖੀ ਪਾਤਸ਼ਾਹ ਜੀ ਦੇ ਵਿਆਹਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਸ਼੍ਰੀ ਅਨੁਪੜ ਸਾਹਿਬ ਆਰੰਭ ਹੋਣਗੇ ਤੇ 10 ਤਰੀਕ ਨੂੰ ਸਵੇਰੇ 8 ਵਜੇ ਭੋਗ ਪਾਏ ਜਾਣਗੇ ਤੇ 9 ਜੇਕ ਨੂੰ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਜਿਹੜਾ ਆ ਉਹ ਬਟਾਲੇ ਦੀ ਧਰਤੀ ਤੇ ਪਹੁੰਚੇਗਾ ਤੇ 10 ਜੇਕ ਨੂੰ ਸਵੇਰੇ 8 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕਰਕੇ ਸਾਰੇ ਸ਼ਹਿਰ ਦੀ ਉਪਰਕਰਮਾ ਕਰਦਾ ਹੋਇਆ ਗੁਰਦੁਆਰਾ ਕਨ ਸਾਹਿਬ ਤੋਂ ਉੰਤ ਡੇਰਾ ਸਾਹਿਬ ਸਮਾਪਤੀ ਹੋਵੇਗੀ ਸੋ ਹਰ ਸਾਲ ਸੰਗਤਾਂ ਦੇ ਮਨ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ ਹੈ तकरीबन ਇੱਕ ਸਾਲ ਤੋਂ ਸੰਗਤਾਂ ਦੇ ਅੰਦਰ ਇਹ ਇੱਕ ਤਾਂ ਹੁੰਦੀ ਹੈ ਕਿ ਉਹ ਸਮਾਂ ਕਦੋਂ ਆਵੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਤੋਂ ਜਿਹੜਾ ਵਾ ਉਹ ਮਨਾਇਆ ਜਾਵੇ ਕਿਉਂਕਿ ਸੰਗਤਾਂ ਦੇ ਅੰਦਰ ਬੜੀ ਸ਼ਰਧਾ ਹੈ ਬੜੀ ਭਾਵਨਾ ਹੈ ਭਾਵਨਾ ਦੇ ਨਾਲ ਗੁਰੂ ਕੀ ਲੰਗਰ ਸੰਗਤਾਂ ਜਿਹੜੀਆਂ ਨੇ ਉਹ ਸ਼ਿਕਾਰੀਆਂ ਨੇ ਇਸ ਪ੍ਰਕਾਰ ਇਸ ਸਾਲ ਵੀ ਸੰਗਤਾਂ ਦੇ ਅੰਦਰ ਕਾਫੀ ਮਹੀਨਿਆਂ ਤੋਂ ਸੰਗਤਾਂ ਜਿਹੜੀ ਨਾ ਤਿਆਰੀ ਦੇ ਵਿੱਚ ਲੱਗੀਆਂ ਹੋਈਆਂ ਹਨ ਸਾਹਿਬ ਜੀ ਦੇਖ ਸਕਦੇ ਹੋ ਕਿ ਕਿੰਦਾ ਡੈਕੋਰੇਸ਼ਨ ਕੀਤੀ ਹੋਈ ਹੈ ਸਾਧਕੋ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਸੋਦਾਸ ਵੱਲੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਾਤਾ ਸੁਰਖਣੀ ਜੀ ਦੇ ਵਿਆਹਪੁਰਬ ਦੀਆਂ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸੰਗਤਾਂ ਨੂੰ ਬੇਨਤ ਬੇਨਤ ਵਧਾਈਆਂ ਹੋਣ। ਇਹ ਕੰਮ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਸ਼ੋਭਾ ਪ੍ਰਾਪਤ ਹੈ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦਕਾਰਜ ਹੋਏ ਤੇ ਉਸ ਸਮੇਂ ਦੇ ਰੀਤੀ ਰਿਵਾਜਾਂ ਅਨੁਸਾਰ ਬੇਦੀ ਦੇ ਦਿਵਾਲੇ ਲਾਵਾ ਫੇਰੇਆਂ ਕਰਨ ਦੀ ਜਦੋਂ ਗੱਲ ਚੱਲੀ ਤੇ ਗੁਰਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ ਬੇਦੀ ਦੇ ਦਿਵਾਲੇ ਲਾਵਾ ਨਹੀਂ ਕਰਨੀ ਅਸੀਂ ਅਕਾਲ ਪੁਰਖ ਦੇ ਉਪਾਸ਼ਕ ਆ ਅਗਨੀ ਦੇ ਉਪਾਸ਼ਕ ਨਹੀਂ ਫਿਰ ਪੰਡਤਾਂ ਨੇ ਕਿਹਾ ਕਿ ਤੁਸੀਂ ਦੱਸੋਗੇ ਤੁਹਾਡੇ ਆਨੰਦ ਕਾਰਜ ਕਿਵੇਂ ਕੀਤੇ ਜਾਣ ਉਸ ਵੇਲੇ ਫਿਰ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਕਾਗਜ਼ ਦੇ ਉੱਪਰ ਮੂਲ ਮੰਤਰ ਲਿਖ ਕਰਕੇ ਤੇ ਉਹਦੇ ਦਿਵਾਲੇ ਚਾਰ ਪ੍ਰਕਰਮਾ ਜਿਹੜੀਆਂ ਅਸੀਂ ਕੀਤੀਆਂ ਸੀ ਮਾਤਾ ਜੀ ਦੇ ਨਾਲ ਲਾਵਾ ਫੇਰੇ ਲਏ ਸਤਿਗੁਰੂ ਜੀ ਦੇ ਆਨੰਦ ਕਾਰਜਾਂ ਤੋਂ ਬਾਅਦ ਸਤਿਗੁਰੂ ਜੀ ਨੂੰ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰੌ ਰੀਤਾਂ ਦਾ ਖੰਡਨ ਕੀਤਾ ਆ ਕਿਉਂ ਨਾ ਆਵੇ ਕਿ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗਵਾਰ ਦੇ ਕੋਲ ਭਾਇਆ ਗਿਆ ਇੱਕ ਬਜ਼ੁਰਗ ਬਾਤਾ ਨੇ ਆ ਕਰਕੇ ਕਿਹਾ ਕਿ ਪੁੱਤਰਾ ਕੰਧ ਕੱਚੀ ਹੈ ਢਹਿਣ ਵਾਲੀ ਹੈ ਉੱਠ ਕੇ ਇੱਕ ਪਾਸੇ ਤੇ ਹੋਣਾ ਕਰ ਤੇ ਜੱਗ ਦੇ ਮਾਲਕ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ ਹਵਾ ਕੇ ਕੰਧ ਕੱਚੀ ਹੈ ਸਾਨੂੰ ਹੀ ਪਤਾ ਹੈ ਕਿ ਢਹਿਣ ਵਾਲੀ ਹੈ ਪਾਰੇ ਕੰਧ ਜਿਹੜੀ ਹੈ ਕਦੇ ਵੀ ਠੱਠੇਗੀ ਨਹੀਂ ਇਹ ਯੁਗ ਅਜੰਤਰਾ ਤੱਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ ਸੋ ਉਹ ਕੰਧ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬੈਠੇ ਅੱਜ ਵੀ ਸ਼ੀਸ਼ੇ ਦੇ ਵਿੱਚ ਮੜੀ ਹੋਈ ਸੰਗਤਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਰ ਦੁਰੇਡੇ ਤੋਂ ਇਸ ਕੰਧ ਦੇ ਦਰਸ਼ਕਦਾਰੇ ਕਰਨ ਵਾਸਤੇ ਆਉਂਦੀਆਂ ਨੇ ਜੋ ਵੀ ਕਿਸੇ ਦੀ ਮਨ ਦੀ ਭਾਵਨਾ ਹੁੰਦੀ ਹੈ ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਤੇ ਸਤਿਗੁਰੂ ਜੀ ਪੂਰਨ ਕਰਦੇ ਆ ਜਿੰਨਾ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ ਵਿਆਹ ਨਹੀਂ ਹੁੰਦੇ ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾ ਤੇ ਅਰਦਾਸ ਬੇਨਤੀ ਕਰਦੇ ਆ ਤੇ ਸਤਿਗੁਰੂ ਜੀ ਉਹਨਾਂ ਦੀਆਂ ਭਾਵਨਾਵਾਂ ਪੂਰਨ ਕਰਦੇ ਆ ਸੋ ਜਗਾ ਮਹਾੜ ਹੈ ਪਵਿੱਤਰ ਹੈ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸੋ ਸਤਿਗੁਰੂ ਜੀ ਨੇ ਚਰਨ ਪਾਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨਤਮਸਤਕ ਹੋਈਆਂ ਹਨ ਇਹ ਇਸ ਸਥਾਨ ਦਾ ਪਾਵਨ ਇਤਿਹਾਸ ਸੰਗਤਾਂ ਸਤਿਗੁਰੂ ਜੀ ਦੇ ਵਿਆਹ ਪੁਰਬ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀਆਂ ਹਨ ਇਹ ਗੁਰਦੁਆਰਾ ਸਾਹਿਬ ਜਗਾ ਥੋੜੀ ਹੋਣ ਕਰਕੇ ਸਰਾ ਨਾ ਹੋਣ ਕਰਕੇ ਸੰਗਤਾਂ ਦੇ ਰਹਿਣ ਵਾਸਤੇ ਲੋਕਾਂ ਨੇ ਆਪਣੇ ਘਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਤੇ ਹੋਰ ਸਕੂਲਾਂ ਦੇ ਵਿੱਚ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਨਿਰੰਤਰ ਚੱਲ ਰਹੇ ਨੇ ਹੋਰ ਸਭਾ ਸੁਸਾਇਟੀਆਂ ਵੱਲੋਂ ਵੀ ਸੰਗਤਾਂ ਦੀ ਸਹੂਲਤ ਵਾਸਤੇ ਲੰਗਰ ਜਿਹੜੇ ਨੇ ਚੱਲ ਰਹੇ ਆ ਤੇ ਇਸੇ ਤਰ੍ਹਾਂ ਹੀ ਮੈਡੀਕਲ ਸਹੂਲਤਾਂ ਡਿਸਪੈਂਸਰੀ ਗੁਰਦਰਾ ਸਾਹਿਬ ਦੇ ਅੰਦਰ ਹੈ ਹੋਰ ਵੀ ਬਾਹਰੋਂ ਵੀ ਡਾਕਟਰ ਸਾਹਿਬ ਆ ਕਰਕੇ ਕੈਂਪ ਲਗਾਉਂਦੇ ਨੇ ਤਾਂ ਕਿ ਦੂਰ ਦੇਡੇ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਕੋਈ ਆਉਣ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਹਰੇਕ ਰੋੜ ਤੇ ਸੰਗਤਾਂ ਲੰਗਰ ਜਿਹੜੇ ਨੇ ਉਹ ਲਾਉਂਦੀਆਂ ਹਨ ਤਾਂ ਕਿ ਜਿਹੜੀਆਂ ਦੂਰੋਂ ਆਉਣ ਵਾਲੀਆਂ ਸੰਗਤਾਂ ਉਹ ਰਸਤੇ ਦੇ ਵਿੱਚ ਵੀ ਗੁਰੂ ਕੇ ਲੰਗਰ ਜਿਹੜੀਆਂ ਨੇ ਛੱਕ ਸਕਣ ਔਰ ਪ੍ਰਭਿਕਰਮ ਸਿੰਘ ਜੀ ਹਾਰੇ ਪ੍ਰਭ ਕਾਜਰ ਚ ਆਇਆ ਗੁਰਮੁਖ ਵਿਆਹ ਨ ਆਇਆ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਤਸ ਲੱਖੀਆਂ ਦੇ ਵਾਪਰੂਦੀਆਂ ਸਮੂਹ ਬੇਅੰਤ ਸੰਗਤਾਂ ਲੱਖ ਲੱਖ ਦਾ ਇਹ ਨਾਨਕ ਨਾਮ ਲਿਓ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੁਣ ਇੱਥੇ ਸੰਗਤਾਂ ਵਾਸਤੇ ਖਾਸ ਅਜ ਦਰਸ਼ਕਨ ਆਈਦਾ ਜੀ ਖਾਸ ਪ੍ਰਬੰਧ ਸੰਗਤਾਂ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਸਹਿਯੋਗ ਨਾਲ ਕੀਤੇ ਗਏ ਹਨ ਅਸੀਂ ਮਹਾਰਾਜ ਅੱਜ ਦੇ ਖਾਸ ਤੌਰ 'ਤੇ ਸੇਵਾ ਲਈਦੀ ਹੈ ਮਾਝ ਦੇ ਓਟ ਆਸਰਾ ਲੈ ਕੇ ਮਾਝ ਦਾ ਬੇਅੰਤ ਕਿਰਪਾ ਗੁਰੂ ਨਾਨਕ ਸਾਹਿਬ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਭਾਰੀ ਉਤਸ਼ਾਹ ਨਾਲ ਸਲਾਨਾ ਜੋੜ ਮੇਲਾ ਵਿਆਹ ਪਰ ਜੋ ਮਨਾਇਆ ਜਾ ਰਿਹਾ ਸ੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜੀ ਜਿਹੜੀਆਂ ਜੋ ਸੇਵਾ ਸੁਸਾਇਟੀਆਂ ਹਨ ਗੁਰਨਾਨਕ ਨਾਮ ਲਿਓ ਸੁਸਾਇਟੀਆਂ ਵੱਲੋਂ 2 ਮਹੀਨੇ ਪਹਿਲਾਂ ਹੀ ਖਾਸ ਪੁਰਤਾ ਪ੍ਰਬੰਧ ਕੀਤਾ ਗਿਆ ਹਨ ਲੰਗਰ ਰੋਗਿੰਦੀ ਸੇਵਾ ਬੈਕੂਰ ਸੰਧੀ ਸੇਵਾ ਬਹੁਤ ਹੀ ਸ਼ਰਧਾ ਨਾਲ ਕੀਤੀ ਗਈ ਹੈ ਪਾਸ਼ਾ ਜੀ ਪਪੜਾ ਦੇ ਸ੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜੋ ਮੈਂਬਰ ਸਾਹਿਬਾਨ ਇੱਥੋਂ ਦੇ ਗਰੰਟੀਸ਼ੇਕ ਕੁਰਬਾਨ ਉਹਨਾਂ ਦੇ ਸਹਿਯੋਗ ਨਾਲ ਕੀਤੀ ਗਈ ਹੈ ਸੇਕ ਦੀ ਸੇਵਾ ਕਰਤਾ ਜੀ ਸਰਕਾਰ ਸਾਹਿਬ ਦੀ ਬਹੁਤ ਕਿਰਪਾ ਵੀ ਹੈ ਕਿ ਇਸ ਹਸਪਤਾਲ ਦੀ ਬਹੁਤ ਜ਼ਿਆਦਾ ਕਾਟੇ ਸੰਕਟਾ ਹੈ ਇਸ ਤੋਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਬਹੁਤ ਜ਼ਿਆਦਾ ਕਿਰਪਾ ਹੈ ਜਿੰਨਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਉੱਥੇ ਜੋ ਮਨੁਕਮਨਾਵਾਂ ਪੂਰੀਆਂ ਹੁੰਦੀਆਂ ਨੇ ਸੋ ਸਰਕਾਰ ਸਾਹਿਬ ਦੀ ਪੂਰੀ ਕਿਰਪਾ ਹੈ ਮਾਰੇ ਸੱਚੇ ਬਾਦਸ਼ਾਹ ਜੀ ਜਿਹੜੀਆਂ ਵੀ ਸ਼ਕਤਾ ਇੱਥੇ ਹੁੰਦੀਆਂ ਨੇ ਉਹਨਾਂ ਦੇ ਵਾਸਤੇ ਰਹਿਣ ਦਾ ਖਾਸ ਪ੍ਰਬੰਧ ਹੈ ਕਿਉਂਕਿ ਇੱਥੇ ਘਰ ਬਹੁਤ ਜਗ੍ਹਾ ਘੱਟੇ ਕੋਰ ਦੁਆਰਾ ਸਾਹਿਬ ਇੱਥੇ ਕੋ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਰਹਿਣ ਬੇਚੇਰਾ ਸੰਕਰ ਨੂੰ ਦੇਦਗੇ ਰਹਿਣ ਵ ਲੰਗਰ ਦਾ ਵਿਕਾਸ ਪ੍ਰਬੰਧ ਇੱਥੇ ਦੇਖ ਸਕਦੇ ਹੋ ਤੁਸੀਂ ਤੇ ਖੰਡਪਾਟ ਵੀ ਨਿਰੰਤਰ ਜੋ ਹੈ ਸੰਕਲਪ ਦੋਸਤ ਕਰਵਾ ਰਹੀ ਹੈ ਕਿਉਂਕਿ ਇੱਕ ਗੁਰੂਤਮ ਵਿਆਹ ਨੇ ਆਇਆ ਪਰਪਰਪਾਟ ਵੀ ਆਇਆ ਗੁਨਾਨ ਸਿੰਘ ਜੀ ਦੇ ਵਿਆਹਪੁਰਮ ਨੂੰ ਸਮਰਪਿਤ ਖੰਡਪਾਟ ਜੀ ਆਪ ਵੀ ਬਹੁਤ ਖੁਸ਼ ਹੋ ਰਹੇ ਨੇ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਖੁਸ਼ੀ ਹੁੰਦੀ ਹੈ ਸੰਗਤ ਜਮਾਨ ਦੇ ਵਿੱਚ ਬਹੁਤ ਪਿਆਰ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਅਮਰਜੀਤ ਸਿੰਘ ਆ ਮੈਂ ਸ੍ਰੀਮਸਾ ਸ਼ਹਿਰ ਤੋਂ ਆਇਆ ਸੋ ਕਿੱਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਅਸ਼ਿਰ ਗੁਰੂ ਨਾਨਕ ਦੇਵ ਜੀ ਦਾ ਵਿਆਹਪੁਰਮ ਜਰਾ ਮਨਾ मातास लखनी देवी जी ਨਾਲ ਤੁਸੀਂ ਵੀ ਇਨ ਨਮਸਤਕ ਹੋਣ ਆਏ ਜੀ ਇਨ ਨਮਸਤਕ ਹੋਣ ਆਇਆ ਜੀ ਹਰ ਸਾਲ ਤਰਾ ਹਰ ਸਾਲ ਇਹੀ ਹੁੰਦੇ ਆ ਸਾਰੇ ਵੀਰ ਕਿੱਥੇ ਹੋ ਗਏ ਆਨੇ ਜੀ ਜੀ ਬਾਬਾ ਜੀ ਦੇ ਵਿਆਹ ਦੇ ਪੁਰਪੇ ਹੁੰਦੇ ਦਸ਼ੇਂਗਰ ਨੇ ਪਹਿਲਾਂ ਆ ਗਏ ਆ ਫਿਰ सर्कल ਦਾ ਘੜ ਜਦਾ ਲਾਵਾਂ ਜੀ ਉਸ ਤੋਂ ਪਹਿਲਾਂ ਵੀ ਤੁਸੀਂ ਮੇਲੇ ਕਰਾਈਏ ਬਾਕੀ ਸਮੂਹ ਸਾਥ ਸਿੰਘ ਨੂੰ ਬੇਨਤੀ ਆ ਕਿ ਵੱਧ ਚੜ ਕੇ ਤੇ ਆਓ ਦਰਸ਼ਨ ਕਰੋ ਗੁਰੂ ਮਹਾਰਾਜੀ ਦੇ ਤੁਹਾਨੂੰ ਘਰ ਦੇ ਖੁਸ਼ੀਆਂ ਪ੍ਰਾਪਤ ਹੋਣ। ਸਰਦਾ ਕੋਈ ਪ੍ਰੋਗਰਾਮ ਵਧੀਆ ਹੁੰਦਾ ਵਾ ਬਾਕੀ ਇਹਦੇ ਸਾਡੇ ਬਾਬਾ ਨਾਲ ਜੀ ਦਾ ਵਿਆਹ ਦਾ ਲੋਕ ਜੀ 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 ਇਹ ਤੇ ਖੁਸ਼ੀਆਂ ਸਭ ਹੋਣੀਆਂ ਯਾਦ ਇੱਕ ਤਾਂ ਬੜਾ ਸਬਰੋਂ ਤਾਂ ਹੁੰਦੀ ਹੈ। ਜੀ ਤੇ ਰੌਣਕਾ ਸਿਰਫ ਲਾਈਟਾਂ ਨਾਲ ਨਹੀਂ ਹੁੰਦੀ ਆ ਸੰਗਤ ਨਾਲ ਹੁੰਦੀ ਆ। ਸਮੂਹ ਸਾਥ ਸਿੰਘ ਨਾਲ ਜੁੜ ਕੇ ਬੈਠੀ ਵੱਧ ਵਾਧਾਓ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ। ਗੁਰੂ ਸਾਹਿਬ ਦੇ ਨਾਲ ਤਾਂ ਆ ਬਹੁਤ ਜ਼ਿਆਦਾ ਲੱਗਦਾ ਆ। ਗੁਰੂ ਘਰ ਆ ਕੇ ਰਹੇ ਅਨੰਦ ਬਹੁਤ ਆਉਂਦਾ ਆ। ਜੀ ਪਰ ਹਰ ਸਾਲ ਆਈਦਾ ਇਸੇ ਦਿਨ ਆ ਕੇ ਆਇਦਾ ਵ ਕਾਬੇ ਨਾਲ ਦਾ ਵੈਸੇ ਬੜਾ ਪਿਆਰ ਆ ਹਰ ਜਿੱਤਰਾ ਮੱਝੇ ਉਹ ਵਿਆਜ ਆਣਾ ਹੀ ਆਣਾ ਪਰ ਜੋ ਬੱਚੀ ਹੋ ਜੀ ਕਾਬੇ ਨਾਲ ਦਾ ਦੇਖੀ ਜਾਲਾ ਹੀ ਆਲਾ ਜੀ